ਹਾਂਜੀ, ਸਾਰੇ ਫੇਸਬੁੱਕ ਵੇਖਣ ਵਾਲੇ ਵੀਰਾਂ, ਭਰਾਵਾਂ, ਭੈਣਾਂ, ਬਜ਼ੁਰਗਾਂ, ਮਾਤਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਗਿੱਦੜਬਾਹਾ ਹਲਕੇ ਦੀ ਜੋ ਮੈਂਬਰਸ਼ਿਪ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਇਸ ਦਾ ਸ਼ੁਭ ਆਰੰਭ ਗੁਰਦੁਆਰਾ ਆਪਣਾ ਗੁਪਤਸਰ ਸਾਹਿਬ ਤੋਂ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਵਿੱਚ ਗੁਰਵਿੰਦਰ ਸਿੰਘ ਵਾਨਾਲਾ ਦੀ ਡਿਊਟੀ ਲਗਾਈ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇੱਥੇ ਪਿੰਡਾਂ ਤੋਂ ਜਿਹੜੇ ਲੋਕ ਨੇ, ਵਰਕਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ, ਉਹ ਪਹੁੰਚ ਰਹੇ ਨੇ। ਗੁਰੂਸਰ ਪਿੰਡ ਤੋਂ ਵੀ ਪਹੁੰਚੇ ਹੋਏ ਆ ਸਾਰੇ ਜਣੇ।
ਅਸੀਂ ਗੱਲ ਆਖਣੋਂ ਹਟਦੇ ਨਹੀਂ, ਜਿਵੇਂ ਇਹਨੇ ਕਹੀ
ਇਹ ਸਾਡੇ ਸਰਪੰਚ ਸਾਹਿਬ ਬੈਠੇ ਨੇ, ਜੁਝਾਰੂ ਯੋਧੇ ਸ਼੍ਰੋਮਣੀ ਅਕਾਲੀ ਦਲ ਦੇ। ਤਾਂ ਤਨ ਮਨ ਧਨ ਦੇ ਨਾਲ ਗੁਰੂਸਰ ਪਿੰਡ ਦੇ ਜਿਹੜੇ ਯੋਧੇ ਆ, ਉਹ ਡਟੇ ਹੋਏ ਆ। ਤਾਂ ਪਰਮਾਤਮਾ ਚੰਗਾ ਟਾਈਮ ਲਿਆਊਗਾ। ਜੋ ਆਨੰਦ ਮਾਣੇ ਆ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਜਿਨ੍ਹਾਂ ਲੋਕਾਂ ਨੇ, ਉਹ ਲੋਕ ਕਦੇ ਵੀ ਸਾਥ ਅਕਾਲੀ ਦਲ ਦਾ ਨਹੀਂ ਛੱਡ ਸਕਦੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਕਦੇ ਕੋਈ ਸਾਥ ਨਹੀਂ ਛੱਡ ਸਕਦਾ। ਲੋਕਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ। ਤਾਂ ਕੋਈ ਲੋਕ ਚੰਗਾ ਵੀ ਕਹਿੰਦੇ ਆ ਤੇ ਮਾੜੇ ਕਹਿਣ ਵਾਲੇ ਜ਼ਿਆਦਾ ਹੁੰਦੇ ਆ, ਪਰ ਜਿਹੜੇ ਮਾੜੇ ਕਹਿੰਦੇ ਸੀਗੇ, ਅੱਜ ਉਹ ਇਹਨਾਂ ਸਰਕਾਰਾਂ ਤੋਂ, ਮੌਜੂਦਾ ਤੋਂ ਕਿੰਨਾ ਕੁ ਚੰਗਾ ਆਪਦਾ ਕਰਵਾ ਲਿਆ, ਇਹ ਸਾਰਾ ਪ੍ਰਤੱਖ ਆਪਾਂ ਨੂੰ ਰੋਜ਼ ਦਿਸਦਾ ਹੈ ਕੀ ਕੁਛ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ ਹੈ, ਗੁੰਡਾਗਰਦੀਆਂ ਤੇ ਜਿਹੜਾ ਪੰਜਾਬ ਤਰੱਕੀ ਵਾਲੇ ਪਾਸੇ ਜਾਣਾ ਜਾਣਾ ਸੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ, ਉਹ ਅੱਜ ਇੱਕ ਪਿੱਛੇ ਚਲਾ ਗਿਆ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰੋ। ਇਹ ਜੋ ਮੁਹਿੰਮ ਹੈਗੀ ਹੈ, ਇਹਦੇ 'ਚ ਵੱਧ ਚੜ੍ਹ ਕੇ ਯੋਗਦਾਨ ਪਾਓ, ਤਾਂ ਜੋ ਆਉਣ ਵਾਲਾ ਟਾਈਮ ਅਸੀਂ ਆਪਦੀ ਆਪਦੇ ਹਲਕੇ ਦੀ ਸਰਕਾਰ ਬਣਾਈਏ ਤੇ ਡਿਵੈਲਪਮੈਂਟ ਦੇ ਕੰਮਾਂ ਨੂੰ ਅਸੀਂ ਨੇਪਰੇ ਚੜ੍ਹਾਈਏ। ਅੱਜ ਤੁਸੀਂ ਸੜਕਾਂ ਦਾ ਬੁਰਾ ਹਾਲ ਹੈ, ਥਾਂ ਥਾਂ ਟੁੱਟੀਆਂ ਪਈਆਂ, ਕੋਈ ਸੁੱਖ ਸਹੂਲਤ ਕਿਤੇ ਨਹੀਂ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਰੱਖਣ ਵਾਸਤੇ, ਲਿਜਾਣ ਵਾਸਤੇ ਵੱਧ ਤੋਂ ਵੱਧ ਯੋਗਦਾਨ ਪਾਓ। ਤੇ ਅੱਜ ਜਿਹੜਾ ਸ਼ੁਭ ਆਰੰਭ ਹੈ, ਸਰਦਾਰ ਗੁਰਵਿੰਦਰ ਸਿੰਘ ਜੀ ਵਾਨਾਲਾ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਹੈ ਗਿੱਦੜਬਾਹਾ ਹਲਕੇ ਤੋਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।